ਉਸ ਗੱਲ ਦੀ ਕੋਈ ਉਹ ਨਹੀਂ, ਮਨਾ ਨਹੀਂ, ਪਰ ਇਹ ਨਾ ਹੋਵੇ ਥਾਲਾਂ ਦੇ ਵਿੱਚ ਛੱਡ ਕੇ ਜਾਵੋ।
ਸਕੂਲ ਰੋਡ ਤੇ ਮੋਰੇ ਵਾਲੇ ਦੁਕਾਨਦਾਰਾਂ ਵੱਲੋਂ ਸ਼੍ਰੀ ਗਣੇਸ਼ ਮਹਾ ਉਤਸਵ ਦੇ ਮੌਕੇ ਪੂਜਾ ਅਰਚਨਾ ਕਰਨ ਤੋਂ ਬਾਅਦ
ਕਮਾਂਡੋ ਕਮਾਂਡੋ ਥਾਲ ਚੱਕ ਕੇ ਲਿਆ ਫਟਾਫਟ, ਆ ਜਾ ਕਰਾ। ਉਹ ਥਾਲਾਂ ਦੀ ਘਾਟ ਪਈ ਪਈ ਹੈ, ਨਵੇਂ ਥਾਲ ਚੱਕ ਕੇ ਲੈ ਕੇ ਆ ਉਧਰੋਂ।
ਕੰਜਕਾਂ ਦਾ ਪੂਜਨ ਕਰਕੇ ਅਤੁੱਟ ਭੰਡਾਰਾ ਵਰਤਾਇਆ ਜਾ ਰਿਹਾ ਹੈ।
ਬਾਈ ਜੀ, ਟੇਬਲਾਂ ਤੇ ਅਗਲੇ ਨੂੰ ਖੜਨ ਨਾ ਦਿਆ ਕਰੋ, ਫਟਾਫਟ ਥਾਲ ਚਮਚਾ ਨਾਲ ਦੀ ਨਾਲ ਧਰ ਦਿਆ ਕਰੋ।
ਤੁਹਾਨੂੰ ਦਿਖਾ ਰਹੇ ਹਾਂ, ਪ੍ਰਬੰਧਕਾਂ ਵੱਲੋਂ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਹੈ।
ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ,
ਸਿਕੰਦਰ ਜੀ ਸਾਡੇ,
ਛੋਲੇ ਪੂਰੀਆਂ ਦਾ ਲੰਗਰ ਸਟਾਰਟ ਆ ਬਾਈ ਜੀ, ਲੰਗਰ ਜ਼ਰੂਰ ਛਕ ਕੇ ਜਾਓ ਜੀ।
ਸਿਕੰਦਰ ਕਛਿਆੜਾ ਅਨਾਉਂਸਮੈਂਟ ਕਰਦੇ ਹੋਏ ਵੀ ਓਨਾ ਹੀ ਪਵਾਇਓ ਜਿੰਨੀ ਲੋੜ ਹੈ।
ਬਾਈ ਜੀ, ਬਾਰ-ਬਾਰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਦੋ ਵਾਰੀ ਪਵਾ ਲਿਓ, ਤਿੰਨ ਵਾਰੀ ਪਵਾ ਲਿਓ, ਪਰ ਨਾ ਹੱਥ ਛੱਡ ਕੇ ਜਾਇਓ ਥਾਲਾਂ ਦੇ ਵਿੱਚ।
ਸਾਡੇ ਯਾਦਵਿੰਦਰ ਰਾਣਾ ਜੀ
ਜਿੰਨੀ ਸਬਜ਼ੀ, ਜਿੰਨੀਆਂ ਪੂਰੀਆਂ ਦੀ ਲੋੜ ਆ, ਉਨਾ ਹੀ ਪਵਾਇਓ ਜੀ।
ਇਹ ਵੀ ਸੇਵਾ ਕਰਦੇ ਹੋਏ, ਇੱਧਰ ਸਾਡੇ ਸੁਰੇਸ਼ ਚੰਦੇਲ ਜੀ
ਸਾਰੇ ਵੀਰਾਂ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਆ
ਪੂਜਾ ਕਰਦੇ ਹੋਏ,
ਕਿ ਤੁਸੀਂ ਫਟਾਫਟ ਥਾਲ ਤੇ ਚਮਚੇ ਦੇ ਦਿਆ ਕਰੋ ਬਾਈ ਜੀ।
ਲੰਗਰ 'ਚ ਸੇਵਾ ਕਰਦੇ ਹੋਏ ਆ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਲੰਬੀ ਲਾਈਨ ਲੱਗੀ ਹੋਈ ਹੈ।
ਪਾਉਣ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਜੀ ਕਿ ਬੱਚਾ ਹੁੰਦਾ, ਉਹਨੂੰ ਬੱਚੇ ਨੂੰ ਦੇਖ ਕੇ ਹਿਸਾਬ ਨਾਲ ਪਾ ਦਿਆ ਕਰੋ ਜੀ।
ਪ੍ਰਬੰਧਕਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ।
ਸਾਰੇ ਵੀਰਾਂ ਨੂੰ ਬਾਰ-ਬਾਰ ਬੇਨਤੀ ਕੀਤੀ।
ਤੁਹਾਨੂੰ ਦਿਖਾ ਰਹੇ ਹਾਂ ਸਾਰਾ ਵਿਊ। ਮੋਰੇ ਵਾਲੇ ਦੁਕਾਨਦਾਰਾਂ ਵੱਲੋਂ
ਅਲਵੀਨ, ਕਿੱਥੇ ਆ ਤੂੰ?
ਸੇਵਾ ਕੀਤੀ ਜਾ ਰਹੀ ਹੈ। ਇਹ ਗਾਹਕ ਆ ਗਏ ਨਵੀਨ ਦੇ। ਲੰਗਰ ਅਤੁੱਟ ਵਰਤਾਇਆ ਜਾ ਰਿਹਾ ਹੈ। ਪ੍ਰਦੀਪ ਗਰਗ ਜੀ, ਜੈ ਹੋ। ਬਹੁਤ ਬਹੁਤ ਧੰਨਵਾਦ ਪ੍ਰਦੀਪ ਗਰਗ ਜੀ।
ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਬਾਈ ਜੀ, ਹੱਥ ਜੋੜ ਕੇ, ਛੋਲੇ ਪੂਰੀਆਂ ਦਾ ਲੰਗਰ ਸਟਾਰਟ ਆ, ਲੰਗਰ ਜ਼ਰੂਰ ਛਕ ਕੇ ਜਾਓ ਜੀ।
ਤੁਹਾਨੂੰ ਦਿਖਾ ਰਹੇ ਹਾਂ ਸਾਰਾ ਵਿਊ।
ਬਾਈ ਜੀ, ਇੱਕ ਪਾਸੇ ਲੇਡੀਜ਼ ਦੀ ਲਾਈਨ ਲਾਈ ਵੀ ਆ ਤੇ ਲੇਡੀਜ਼ ਵਾਲੇ ਪਾਸੇ ਨਾ ਆਇਆ ਕਰੋ, ਜੈਂਟਸ ਵਾਲੇ ਪਾਸੇ ਰਹੋ ਜੀ।
ਟੋਨੀ ਬਾਂਸਲ ਸਾਹਮਣੇ ਤੁਹਾਨੂੰ ਸ਼੍ਰੀ ਗਣੇਸ਼ ਜੀ ਦੀ ਮੂਰਤ ਦੇ ਦਰਸ਼ਨ ਕਰਾ ਰਹੇ ਹਾਂ।
ਗਾਹਾਂ ਲੰਘਿਆ ਜੀ, ਗਾਹਾਂ ਲੰਘੀ ਚਲੋ।
ਐਤਵਾਰ ਨੂੰ ਟੱਲੇਵਾਲ ਨਹਿਰ 'ਚ ਵਿਸਰਜਨ ਕੀਤਾ ਜਾਵੇਗਾ।
ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਲੰਗਰ ਸਟਾਰਟ ਹੈ, ਛੋਲੇ ਪੂਰੀਆਂ ਦਾ ਲੰਗਰ ਜ਼ਰੂਰ ਛਕ ਕੇ ਜਾਓ ਜੀ।
ਦਿਖਾ ਰਹੇ ਹਾਂ ਤੁਹਾਨੂੰ ਲੰਗਰ ਦਾ ਦ੍ਰਿਸ਼ ਚੱਲ ਰਿਹਾ ਹੈ।
ਇੱਥੋਂ ਪਵਾ ਕੇ ਉੱਥੇ ਬਹਿ ਜਾ ਅੰਦਰ ਯਾਰ। ਉੱਥੇ ਬਹਿ ਜਾ ਮਾਮੇ ਦੇ, ਉੱਥੇ ਬਹਿ ਜਾ, ਆਪਣੇ ਬਹਿ ਜਾ।
ਇਹ ਪਾ ਦੇ ਇੱਥੇ।
ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਬਾਈ ਜੀ, ਛੋਲੇ ਪੂਰੀਆਂ ਦਾ ਲੰਗਰ ਸਟਾਰਟ ਆ, ਲੰਗਰ ਜ਼ਰੂਰ ਛਕ ਕੇ ਜਾਓ ਜੀ। ਸੇਵਾਦਾਰਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਬਾਈ ਜੀ, ਜਿੰਨੀ ਚੀਜ਼ ਮੰਗਦਾ ਉਨੀ ਪਾਓ ਜੀ, ਧੱਕਾ ਨਾ ਕਰਿਓ ਕਿਸੇ ਨਾਲ ਜੀ। ਸਬਜ਼ੀ ਦੋ ਵਾਰੀ ਪਾ ਦਿਓ, ਤਿੰਨ ਵਾਰੀ ਪਾ ਦਿਓ, ਪਰ ਇਹ ਨਾ ਹੋਵੇ ਥਾਲਾਂ ਦੇ ਵਿੱਚ ਛੱਡੀ ਜਾਣ ਜੀ। ਬਾਰ-ਬਾਰ ਹੱਥ ਜੋੜ ਕੇ ਇਹੀ ਬੇਨਤੀ ਹੈ ਬਾਈ ਜੀ।
ਗਣੇਸ਼ ਜੀ ਦੀ ਮੂਰਤ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਨਹਿਰੂ ਜੀ, ਕੀ ਹਾਲ ਹੈ? ਸਾਡੇ ਨਹਿਰੂ ਜੀ ਆ ਗਏ। ਸਾਰਾ ਤੁਹਾਨੂੰ ਵਿਊ ਦਿਖਾ ਰਹੇ ਹਾਂ ਅਸੀਂ। ਲੰਗਰ ਚੱਲ ਰਿਹਾ ਹੈ।
ਬਾਈ ਜੀ, ਸਾਰੇ ਵੀਰਾਂ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈ, ਜਿੰਨਾ ਛਕਣਾ ਉਨਾ ਹੀ ਪਵਾਇਓ। ਇਹ ਨਾ ਹੋਵੇ ਤੁਸੀਂ ਦਾਲਾਂ, ਸਬਜ਼ੀਆਂ ਤੇ ਪੂਰੀਆਂ ਛੱਡੀ ਜਾਵੋ ਬਾਈ ਜੀ। ਦੋ ਵਾਰੀ ਪਵਾ ਲਿਓ, ਤਿੰਨ ਵਾਰੀ ਪਵਾ ਲਿਓ, ਕਿਸੇ ਗੱਲ ਦੀ ਕੋਈ ਘਾਟ ਨਹੀਂ, ਪਰ ਹੱਥ ਜੋੜ ਕੇ ਹੀ ਬੇਨਤੀ ਹੈ ਬਾਈ ਜੀ। ਇੱਧਰ ਨਾ ਆਓ, ਉੱਧਰਲੇ ਪਾਸੇ ਆਓ, ਉੱਧਰ ਜਗ੍ਹਾ ਬਹੁਤ ਹੈ। ਇੱਧਰ ਲੇਡੀਜ਼ ਵਾਲਾ ਪਾਸਾ, ਇੱਧਰ ਨਹੀਂ ਆਉਣਾ ਕਿਸੇ ਨੇ, ਪਹਿਲੇ ਪਾਸੇ ਆਓ। ਗਾਹਾਂ ਆ ਜਾਓ, ਬਹੁਤ ਜਗ੍ਹਾ ਪਈ ਆ, ਇੱਥੇ ਨਾ ਖੜੋ ਇੱਕ ਥਾਵੇਂ, ਗਾਹਾਂ ਲੰਘੇ ਆਓ, ਬਹੁਤ ਜਗ੍ਹਾ ਪਈ ਆ।
ਅਤੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਦੁਕਾਨਦਾਰਾਂ ਵੱਲੋਂ। ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ। ਸੇਵਾਦਾਰਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਐਤਵਾਰ ਨੂੰ ਸ਼੍ਰੀ ਗਣੇਸ਼ ਜੀ ਦੀ
ਸਾਰੇ ਵੀਰਾਂ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈ ਬਾਈ ਜੀ, ਛੋਲੇ ਪੂਰੀਆਂ ਦਾ ਲੰਗਰ ਸਟਾਰਟ ਆ, ਲੰਗਰ ਜ਼ਰੂਰ ਛਕ ਕੇ ਜਾਓ ਜੀ। ਬਾਰ-ਬਾਰ ਹੱਥ ਜੋੜ ਕੇ ਬੇਨਤੀ ਹੈ, ਜਿੰਨੀ ਚੀਜ਼ ਦੀ ਲੋੜ ਹੈ ਬਾਈ ਜੀ, ਓਨੀ ਹੀ ਪਵਾਇਓ, ਥਾਲਾਂ ਦੇ ਵਿੱਚ ਛੱਡ ਕੇ ਨਾ ਜਾਇਓ।
ਬਸ ਦੋ, ਦੋ, ਦੋ।
ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ ਜੀ, ਛੋਲੇ ਪੂਰੀਆਂ ਦਾ ਲੰਗਰ ਸਟਾਰਟ ਆ, ਲੰਗਰ ਜ਼ਰੂਰ ਛਕ ਕੇ ਜਾਓ ਜੀ। ਥਾਲ ਵਾਲੇ ਵੀਰ ਨੂੰ ਬੇਨਤੀ ਕੀਤੀ ਜਾਂਦੀ ਹੈ ਬਾਈ ਜੀ, ਥਾਲ ਇੱਧਰ ਪਹੁੰਚਾਓ ਜੀ।
ਸੀਤਾ ਟੇਲਰ। ਚੱਲ ਰਿਹਾ ਹੈ।
ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਬਾਈ ਜੀ, ਛੋਲੇ ਪੂਰੀਆਂ ਦਾ ਲੰਗਰ ਸਟਾਰਟ ਹੈ।
ਭੋਲਾ ਟੇਲਰ ਆ ਗਿਆ।
ਜਿੰਨੇ ਹੀ ਲੋੜ ਆ, ਉਨੇ ਹੀ ਪਵਾਇਓ ਤੇ ਥਾਲੀਆਂ ਦੇ ਵਿੱਚ ਛੱਡ ਕੇ ਨਾ ਜਾਇਓ, ਹੱਥ ਜੋੜ ਕੇ ਬੇਨਤੀ।
ਬਾਈ ਜੀ। ਸਾਰਿਆਂ ਨੂੰ ਬਾਰ-ਬਾਰ ਬੇਨਤੀ ਹੈ। ਸਾਈਕਲ ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਰਾਹ ਦੇ ਵਿੱਚ ਮੋਟਰਸਾਈਕਲ ਨਾ ਲਾਇਓ ਜੀ, ਕਿ ਆਉਣ ਜਾਣ ਵਾਲੀ ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਹੋਵੇ।
ਸੋਹਣ ਲਾਲ ਵਾਧਵਾ ਜੀ ਆ ਗਏ।
ਸਾਈਡ ਤੇ ਮੋਟਰਸਾਈਕਲ ਲਾ ਕੇ, ਜਗ੍ਹਾ ਬਹੁਤ ਆ, ਆ ਕੇ।